ਬਹੁਤ ਵਧੀਆ ਗੱਲਾਂ ਲਿਖੀਆਂ ਹੋਈਆਂ ਨੇ। ਪਾਣੀ ਅਤੇ ਹਵਾ ਰੱਬ ਦੀ ਦਾਤ ਹੈ, paani bachao, ਹਵਾ ਨੂੰ ਗੰਦਾ ਨਾ ਕਰੋ, ਰੁੱਖ ਜ਼ਰੂਰ ਲਗਾਓ।
ਹੁਣ ਤਾਂ ਹਾਲਾਤ ਇਹ ਬਣ ਗਏ, ਹੁਣ ਸਾਡੇ ਕੋਲ ਇਨਫਰਾਸਟ੍ਰਕਚਰ ਹੈ ਪਰ ਪਾਣੀ ਖਤਮ ਹੁੰਦਾ ਜਾ ਰਿਹਾ। ਪਾਣੀ ਦੇਖੋ ਦਿਨ ਬ ਦਿਨ ਡੂੰਘਾ ਹੁੰਦਾ ਜਾ, ਬਹੁਤ ਵੱਡਾ ਪ੍ਰਭਾਵ ਪਾਉਂਦਾ ਹੈ। ਹੁਣ ਲੁਧਿਆਣੇ ਦੇ ਵਿੱਚ ਆਪਾਂ ਖੜ੍ਹੇ ਹਾਂ, ਆਹ ਮੈਨੂੰ ਯਾਦ, ਮੈਨੂੰ ਬਚਪਨ 'ਚ ਚੇਤੇ ਆ, ਆਹ ਜਿਹੜੀ ਮਤਲਬ ਹੁਣ ਡਬਲ ਰੋਡ ਬਣ ਗਈ ਆ, ਇਹ ਸਿੰਗਲ ਰੋਡ ਹੁੰਦੀ ਸੀ ਅਤੇ ਇੱਦਾਂ ਛਤਰੀ ਬਣਦੀ ਹੁੰਦੀ ਸੀਗੀ ਅਤੇ ਦਰਖਤਾਂ ਦੀ ਛਤਰੀ ਬਣਦੀ ਸੀ ਅਤੇ ਤੁਸੀਂ ਜਾਂਦੇ ਸੀ ਤਾਂ ਤੁਹਾਨੂੰ ਪਤਾ ਨਹੀਂ ਸੀ ਲੱਗਦਾ।
ਪੇੜਾਂ ਦੀ, ਦਰਖਤਾਂ ਦੀ।
ਜੂਨ ਜੁਲਾਈ ਦੇ ਮਹੀਨੇ, ਜੂਨ ਦੇ ਮਈ ਜੂਨ ਦੇ ਖੱਬੇ ਚਲੋ ਬਰਸਾਤਾਂ ਦੇ ਵਿੱਚ ਇਹਨੂੰ ਬੂਟਿਆਂ ਦੀ ਲਾਉਣ ਦੀ ਕੋਸ਼ਿਸ਼ ਕਰਦੇ।
ਤੇ ਬੂਟੇ ਲਾਉਣ ਨਾਲ ਇਹਦੀ ਸੰਭਾਲ ਵੀ ਬਹੁਤ ਜ਼ਰੂਰੀ ਆ। ਲੋਕ ਲਾ ਤਾਂ ਦਿੰਦੇ ਨੇ, ਫੋਟੋਆਂ ਖਿਚਾ ਲੈਂਦੇ।
ਕਿੰਨਾ ਜ਼ਰੂਰੀ ਇਹ ਤੱਤ ਹੈ। ਤੇ ਇਸ ਕਰਕੇ ਮੇਰੀ ਇਹੀ ਬੇਨਤੀ ਹੈ ਕਿ ਦੇਖੋ, ਇੱਕ ਮੈਨੂੰ ਬਹੁਤ ਤਜਰਬਾ ਬੜਾ ਹੁੰਦਾ, ਬੜੇ ਬੰਦੇ ਦੇ ਵਿਚਾਰ ਮਿਲਦੇ। ਇੱਕ ਬੰਦਾ ਇੱਥੇ ਤੱਕ ਕਹਿੰਦਾ, ਮੈਂ ਕਹਿੰਦਾ ਸਾਡੇ ਘਰੇ ਕੰਮ ਵਾਲੀ ਹੈ, ਸਾਡੀ ਹਿੰਮਤ ਨਹੀਂ ਹੈ ਅਸੀਂ ਉਹਨੂੰ ਇਹ ਗੱਲ ਕਹਿ ਦਈਏ ਕਿ ਤੂੰ ਟੂਟੀ ਖੁੱਲ੍ਹੀ ਛੱਡ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰੂ ਸਾਹਿਬ ਦੀਆਂ ਜਿਹੜੀਆਂ ਬਾਣੀ ਦੇ ਵਿੱਚ ਜਿਹੜੀ ਇਹ ਤੁਕਾਂ ਲਿਖੀਆਂ ਹੋਈਆਂ ਨੇ, ਇਹ ਬਹੁਤ ਹੀ ਵਧੀਆ ਨੇ ਔਰ ਆਪਾਂ ਨੂੰ ਸੇਧ ਦੇਣ ਵਾਲੀਆਂ ਨੇ, ਕਿਉਂਕਿ ਪਾਣੀ ਨੂੰ ਬਚਾਉਣਾ ਚਾਹੀਦਾ ਹੈ, ਕਿਉਂਕਿ ਪਾਣੀ ਹੀ ਜ਼ਿੰਦਗੀ ਹੈ। ਤੇ ਅੱਜ ਅਸੀਂ ਕਿਸੇ ਕੰਮ ਵਾਸਤੇ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਸਾਨੂੰ ਇੱਕ ਖਾਲਸਾ ਜੀ ਨਜ਼ਰ ਆਏ ਨੇ ਤੇ ਮੈਂ ਕਹੂੰਗਾ ਪਹਿਲਾਂ ਵੀ ਤਸਵੀਰਾਂ ਦਿਖਾਈਆਂ ਜਾਣ। ਇਹਨਾਂ ਨੇ ਬਹੁਤ ਵਧੀਆ ਗੱਲਾਂ ਲਿਖੀਆਂ ਹੋਈਆਂ ਨੇ। ਪਾਣੀ ਅਤੇ ਹਵਾ ਰੱਬ ਦੀ ਦਾਤ ਹੈ, paani bachao, ਹਵਾ ਨੂੰ ਗੰਦਾ ਨਾ ਕਰੋ, ਰੁੱਖ ਜ਼ਰੂਰ ਲਗਾਓ। ਤੇ ਇਹ ਇਹਨਾਂ ਨੇ ਕਿਉਂ ਲਿਖਿਆ ਨੇ? ਸਾਈਕਲ ਤੇ ਜਾ ਰਹੇ ਨੇ, ਇੱਕ ਇਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਸਾਈਕਲ ਦੇ ਉੱਤੇ ਅੱਗੇ ਪਿੱਛੇ ਦੋ ਬੋਰਡ ਲਗਾਏ ਹੋਏ ਨੇ, ਇਹ ਕੀ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਦੇਖੋ ਇਹ ਬਹੁਤ ਵਧੀਆ ਲਿਖਿਆ, ਕਲੀਅਰ ਲਿਖਿਆ ਹੈ ਕਿ ਦੇਖੋ ਪਾਣੀ ਦੀ ਇੰਨੀ ਕੁ ਮਹੱਤਤਾ, ਤੁਸੀਂ ਵੀ ਦੇਖਦੇ ਹੋ, ਤੁਸੀਂ ਬਾਣੀ ਦੀ ਤੁਕ ਪੜ੍ਹੀ ਹੈ ਕਿ ਮਹਾਰਾਜ ਨੇ ਇੰਨੇ ਸੌ ਸਾਲ ਪਹਿਲਾਂ ਹੀ ਦੇਖੋ ਇਹ 'ਤੇ ਲਿਖਿਆ, ਜਦ ਕਿ ਉਸ ਟਾਈਮ ਤਾਂ ਪਾਣੀ ਦੀ ਇੰਨਾ ਕੋਈ ਹੈ ਨਹੀਂ ਸੀ ਕਿ ਘਾਟ ਜੇ ਕੋਈ ਕਹਿ ਲਓ। ਹਾਂ ਠੀਕ ਹੈ, ਉਦੋਂ ਮਤਲਬ ਥੱਲੇ ਪਾਣੀ ਬਹੁਤ ਸੀਗਾ, ਠੀਕ ਆ, ਉਹਨੂੰ ਫੁੱਟਿਆ ਨਹੀਂ ਸੀਗਾ ਕਿ ਹਾਂ ਕਿ ਉੱਥੇ ਖੂਹ ਮਹਾਰਾਜ ਨੇ ਲਵਾਏ ਸੀ। ਪਰ ਹੁਣ ਤਾਂ ਹਾਲਾਤ ਇਹ ਬਣ ਗਏ, ਹੁਣ ਸਾਡੇ ਕੋਲ ਇਨਫਰਾਸਟ੍ਰਕਚਰ ਹੈ ਪਰ ਪਾਣੀ ਖਤਮ ਹੁੰਦਾ ਜਾ ਰਿਹਾ।
ਦੀ ਘਾਟ ਹੈ।
ਪਾਣੀ ਦੇਖੋ ਦਿਨ ਬ ਦਿਨ ਡੂੰਘਾ ਹੁੰਦਾ ਜਾ ਰਿਹਾ, ਪਾਣੀ ਦੀ ਘਾਟ ਹੋ ਰਹੀ ਹੈ, ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਹੀ ਭਿਅੰਕਰ ਰੂਪ ਲੈ ਸਕਦੀ ਹੈ। ਇਸ ਕਰਕੇ ਜੇ ਅਸੀਂ ਸਮੇਂ ਸਿਰ, ਜੇ ਅਸੀਂ ਹੁਣ ਸਾਰੇ ਟਾਈਮ ਸਿਰ ਹੰਭਲਾ ਮਾਰੀਏ, ਇਹਨੂੰ ਥੋੜ੍ਹਾ ਜਿਹਾ ਬਚਾਉਣ ਵਾਸਤੇ ਜੇ ਅਸੀਂ ਕੋਸ਼ਿਸ਼ਾਂ ਕਰੀਏ ਤਾਂ ਇਹਨੂੰ ਅਸੀਂ ਲੰਬਾ ਕਾਫੀ ਖਿੱਚ ਸਕਦੇ ਹਾਂ, ਨਹੀਂ ਤਾਂ ਸਾਡੀ ਆਉਣ ਵਾਲੀ ਨਸਲਾਂ ਲਈ ਬਹੁਤ ਔਖਾ ਹੋ ਜੂਗਾ।
ਖਾਲਸਾ ਜੀ, ਜਿੱਦਾਂ ਹੁਣ ਅੱਜ ਕੱਲ੍ਹ ਲੋਕੀ ਪੇੜ ਵੀ ਕੱਟੀ ਜਾ ਰਹੇ ਨੇ ਤੇ ਬਿਲਡਿੰਗਾਂ ਦੀਆਂ ਬਿਲਡਿੰਗਾਂ, ਸ਼ਹਿਰ ਦੇ ਵਿੱਚ ਤੁਸੀਂ ਦੇਖ ਲਓ ਪੇੜ ਘੱਟ ਨਜ਼ਰ ਆਉਂਦੇ, ਬਿਲਡਿੰਗਾਂ ਵੱਧ ਨਜ਼ਰ ਆਉਂਦੀਆਂ, ਤੇ ਇਹ ਵੀ ਕਿਤੇ ਨਾ ਕਿਤੇ ਪਾਣੀ ਦੀ ਜਿਹੜੀ ਕਮੀ ਹੈਗੀ ਉਹਦੇ ਵਿੱਚ ਜ਼ਿੰਮੇਵਾਰ ਹੈ।
ਬਿਲਕੁਲ ਹੈ, ਬਹੁਤ ਅਸਰ ਕਰਦੇ ਆ, ਕਿਉਂਕਿ ਦੇਖੋ ਮੀਂਹ ਬਹੁਤ ਅਸਰ ਕਰਦਾ ਹੈ, ਕਿਉਂਕਿ ਜਿੰਨਾ ਜੰਗਲ ਘਟੂਗਾ ਮੀਂਹ ਓਨਾ ਹੀ ਮੀਂਹ 'ਤੇ ਅਸਰ ਪੈਂਦਾ। ਹੁਣ ਕਲਾਈਮੇਟ ਚੇਂਜ ਤੁਸੀਂ ਸੁਣਿਆ ਹੋਣਾ, ਕਿੱਡੀ ਪ੍ਰਤੱਖ ਤੁਹਾਡੇ ਸਾਹਮਣੇ ਸਾਰਾ, ਕਿਤੇ ਦੇਖੋ ਬੇਮੌਸਮੇ ਮੀਂਹ, ਝੱਖੜ, ਤੂਫਾਨ ਦੇਖੋ ਚੱਲ ਰਹੇ ਨੇ, ਜਿਹੜੇ ਸਾਨੂੰ ਪ੍ਰਭਾਵ ਕਿਤੇ ਨਾ ਕਿਤੇ ਪ੍ਰਭਾਵ, ਤਾਪਮਾਨ ਕਿੰਨਾ ਵੱਧ ਗਿਆ। ਹਰ 5 ਸਾਲ ਬਾਅਦ 10 ਦੇਖੋ ਤੁਸੀਂ ਤਾਪਮਾਨ ਦੇ ਵਿੱਚ ਬਹੁਤ ਤੇਜ਼ੀ ਨਾਲ ਵਾਧਾ ਹੋ ਰਿਹਾ ਹੈ, ਜਿਹੜਾ ਕਿ ਗਲਤ ਹੈ। ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਨਹੀਂ ਇਹਨੂੰ ਹਾਲੇ ਸੰਭਾਲਾਂਗੇ, ਇਸੇ ਕਰਕੇ ਪਾਣੀ ਅਤੇ ਹਵਾ ਦੋਨਾਂ ਨੂੰ ਦੇਖ ਦੋਨੇ ਰਿਲੇਟ ਕਰਦੇ ਨੇ, ਦੋਨੇ ਹੀ ਸਾਡੀਆਂ ਮੁੱਢਲੀਆਂ ਲੋੜਾਂ ਨੇ ਔਰ ਇਹਨੂੰ ਇਹ ਲੈ ਕੇ ਇਹ ਸਾਡੀ ਜ਼ਿੰਦਗੀ ਨੂੰ ਬਹੁਤ ਵੱਡਾ ਪ੍ਰਭਾਵ ਪਾਉਂਦੇ ਨੇ, ਸਾਡੀ ਸਿਹਤ ਨੂੰ ਬਹੁਤ ਵੱਡਾ ਪ੍ਰਭਾਵ ਪਾਉਂਦੇ ਨੇ। ਹੁਣ ਲੁਧਿਆਣੇ ਦੇ ਵਿੱਚ ਆਪਾਂ ਖੜ੍ਹੇ ਹਾਂ, ਆਹ ਮੈਨੂੰ ਯਾਦ, ਮੈਨੂੰ ਬਚਪਨ 'ਚ ਚੇਤੇ ਆ, ਆਹ ਜਿਹੜੀ ਮਤਲਬ ਹੁਣ ਡਬਲ ਰੋਡ ਬਣ ਗਈ ਆ, ਇਹ ਸਿੰਗਲ ਰੋਡ ਹੁੰਦੀ ਸੀ ਅਤੇ ਇੱਦਾਂ ਛਤਰੀ ਬਣਦੀ ਹੁੰਦੀ ਸੀਗੀ ਅਤੇ ਦਰਖਤਾਂ ਦੀ ਛਤਰੀ ਬਣਦੀ ਸੀ ਤਾਂ ਤੁਸੀਂ ਜਾਂਦੇ ਸੀ ਤਾਂ ਤੁਹਾਨੂੰ ਪਤਾ ਹੀ ਨਹੀਂ ਸੀ ਲੱਗਦਾ।
ਪੇੜਾਂ ਦੀ, ਦਰਖਤਾਂ ਦੀ,
ਜੂਨ ਜੁਲਾਈ ਦੇ ਮਹੀਨੇ, ਮਈ ਜੂਨ ਦੇ ਮਹੀਨੇ 'ਚ ਮਹਿਸੂਸ ਨਹੀਂ ਸੀ ਹੁੰਦਾ ਕਿ ਅਸੀਂ ਛਾਂ ਛਾਂ ਦੇ ਵਿੱਚ ਨਿਕਲ ਜਾਂਦੇ ਸੀ।
ਵੀ ਗਰਮੀ ਮਹਿਸੂਸ ਨਹੀਂ ਸੀ ਹੁੰਦੀ।
ਹੁਣ ਹਾਂ, ਕਿਉਂਕਿ ਦੇਖੋ ਦਰਖਤ ਦੇ ਥੱਲੇ ਅਤੇ ਤੁਸੀਂ ਪਰੇ ਦਰਖਤ ਤੋਂ ਦੂਜੇ ਪਾਸੇ ਜਾ ਕੇ ਦੇਖੋ, ਬਹੁਤ ਫਰਕ ਆ ਤਾਪਮਾਨ ਦਾ। ਅਤੇ ਜਿੰਨਾ ਆਰਾਮ ਸਾਨੂੰ ਦਰਖਤ ਥੱਲੇ ਮਿਲਦਾ, ਮੈਂ ਧੁੱਪ ਦੇ ਵਿੱਚ ਤਾਂ ਬੁਰਾ ਹਾਲ ਹੋ ਜਾਂਦਾ ਬੰਦੇ ਦਾ। ਦਰਖਤ ਘੱਟ ਬਹੁਤ ਗਏ, ਜਿਹੜੀ ਬੜੀ ਤੇਜ਼ੀ ਨਾਲ ਘਟੇ ਨੇ। ਅਸੀਂ ਤਾਂ ਮਤਲਬ ਜੇ ਆਪਾਂ ਗਲੋਬਲੀ ਕੰਪੇਅਰ ਕਰੀਏ ਸੰਸਾਰ ਨਾਲ, ਆਪਾਂ ਤਾਂ ਬਹੁਤ ਪਿੱਛੇ ਹਾਂ, ਬਹੁਤ ਪਿੱਛੇ ਹਾਂ। ਦਰਖਤਾਂ ਦੇ ਵੀ ਬਹੁਤ ਪਿੱਛੇ ਰਹਿ ਗਏ ਅਸੀਂ, ਕਿਉਂਕਿ ਸਾਡੇ ਜੋ ਸੀ ਅਸੀਂ ਉਹ ਤਾਂ ਬਹੁਤ, ਉਸ ਤੋਂ ਬਹੁਤ ਵੱਢ ਚੁੱਕੇ ਹਾਂ, ਕਿਉਂਕਿ ਸ਼ਹਿਰੀਕਰਨ ਹੋ ਗਿਆ, ਸ਼ਹਿਰ ਬਹੁਤ ਵੱਧ ਗਏ, ਬਹੁਤ ਜ਼ਿਆਦਾ ਅੱਗੇ ਨਿਕਲ ਗਏ, ਤਾਂ ਉਹ ਦਰਖਤ ਵੱਢ ਵੱਢ ਕੇ, ਵੱਢ ਵੱਢ ਕੇ, ਵੱਢ ਵੱਢ ਕੇ ਅਸੀਂ ਉਹ।
ਖਾਲਸਾ ਜੀ, ਕਾਰੋਬਾਰ ਕੀ ਕਰਦੇ ਹੋ?
ਮੈਂ ਜੋਬ ਕਰਦਾ ਜੀ, ਮੈਂ ਪ੍ਰਾਈਵੇਟ ਨੌਕਰੀ ਕਰਦਾ ਜੀ, ਲੁਧਿਆਣਾ ਸਟਾਕ ਐਕਸਚੇਂਜ ਦੇ ਵਿੱਚ ਜੋਬ ਕਰਦਾ ਮੈਂ ਉੱਥੇ।
ਤੇ ਫਿਰ ਤੁਸੀਂ ਸਾਈਕਲ ਦੇ ਉੱਤੇ ਹੀ ਇਹ ਮੈਸੇਜ ਦਿੰਦੇ ਹੋ ਸਾਰਿਆਂ ਨੂੰ?
ਮੈਨੂੰ ਸਾਈਕਲ, ਮੋਟਰਸਾਈਕਲ ਸੀਗਾ ਮੇਰੇ ਕੋਲ, ਮੈਂ ਮੋਟਰਸਾਈਕਲ ਹੈ ਹੁਣ ਵੀ ਹੈ, ਪਰ ਉਹ ਮੈਨੂੰ ਐਂ ਲੱਗਿਆ ਕਿ ਮੋਟਰਸਾਈਕਲ ਦੇ ਉੱਤੇ ਮੈਸੇਜ ਨਹੀਂ ਪ੍ਰੋਪਰ ਦਿੱਤਾ ਜਾ, ਕਿਉਂਕਿ ਮੋਟਰਸਾਈਕਲ ਦੀ ਸਪੀਡ ਜ਼ਿਆਦਾ ਹੁੰਦੀ ਆ, ਉਹ ਨਹੀਂ ਸੀ ਮੈਸੇਜ।
ਸਪੀਡ ਜ਼ਿਆਦਾ ਹੁੰਦੀ,
ਇਹ ਸਾਈਕਲ ਮੈਨੂੰ ਲੱਗਿਆ ਕਿ ਹਾਂ ਇਹ ਸਾਈਕਲ ਹੀ ਇੱਕ ਸਾਧਨ ਹੈ ਅਤੇ ਜਿਹਦੇ ਨਾਲ ਇੱਕ ਪ੍ਰੋਪਰ ਮੈਸੇਜ ਦੇ ਸਕਦਾ। ਦੂਜੀ ਗੱਲ, ਪੜ੍ਹ ਵੀ ਸਕਦਾ।
ਬੰਦਾ ਪੜ੍ਹ ਸਕਦਾ ਆਰਾਮ ਨਾਲ,
ਦੂਜੀ, ਮੈਂ ਆਪਣਾ ਇੱਕ ਛੋਟਾ ਜਿਹਾ ਕਿਣ ਕਿਣ ਤਿੰਨ ਮਤਲਬ ਕਿਣਕੇ ਦਾ ਵੀ ਕਿਣਕਾ ਕਦੇ ਇੱਕ ਬਹੁਤ ਮਾਤਰ ਆਪਣਾ ਇੱਕ ਯੋਗਦਾਨ ਵਾਤਾਵਰਨ ਦੇ ਵਿੱਚ ਪਾ ਰਿਹਾ ਕਿ ਹਾਂ ਮੈਂ ਪੋਲਿਊਸ਼ਨ ਨਹੀਂ ਕਰ ਰਿਹਾ। ਇੱਕ ਸਿਹਤ ਲਈ ਵੀ ਕਹਿ ਲਓ ਕਿ ਚੰਗਾ ਹੁੰਦਾ। ਸੈਕਿੰਡਲੀ, ਜੇ ਅਸੀਂ ਸਾਈਕਲ ਨੂੰ ਵੀ ਪ੍ਰਮੋਟ ਕਰੀਏ, ਘੱਟੋ ਘੱਟ ਅਸੀਂ ਹਫ਼ਤਾ, 10 ਦਿਨ ਜਾਂ ਮਹੀਨੇ, 15 ਦਿਨਾਂ 'ਚ ਇੱਕ ਦਿਨ ਵੀ ਅਸੀਂ ਕਿਤੇ ਸਾਈਕਲ ਨੂੰ ਦੇ ਦਈਏ, ਵੀ ਅੱਜ ਕਹੀਏ ਵੀ ਯਾਰ ਅੱਜ ਮੈਂ ਕਾਰ, ਸਕੂਟਰ, ਮੋਟਰਸਾਈਕਲ ਨਹੀਂ ਚਲਾਉਣਾ, ਮੈਂ ਜਿਹੜਾ ਕੰਮ ਬਾਜ਼ਾਰ ਜਾਊਂ, ਸੱਜੇ ਖੱਬੇ ਕਿਤੇ ਵੀ ਛੋਟਾ ਮੋਟਾ ਮੈਂ ਜਾਂ ਆਊਂਗਾ, ਮੈਂ ਸਾਈਕਲ 'ਤੇ ਕਰੂੰ, ਸਾਡੀ ਇਕੋਨਮੀ ਨੂੰ ਬਹੁਤ ਬੜਾ ਬੂਸਟ ਮਿਲੂਗਾ ਇਹਦੇ ਨਾਲ। ਸਾਡੀ ਇਕੋਨਮੀ ਦੇ ਵਿੱਚ ਬਹੁਤ ਵੱਡਾ ਸੁਧਾਰ ਆਊਗਾ, ਅਸੀਂ ਸੋਚ ਨਹੀਂ ਸੀ, ਇਮੈਜਿਨ ਨਹੀਂ ਕਰ ਸਕਦੇ। ਸਾਡਾ ਕਿੰਨਾ ਇੰਪੋਰਟ ਬਿੱਲ ਘੱਟ ਜੂਗਾ, ਸਾਡਾ ਰੁਪਈਆ ਮਜ਼ਬੂਤ ਹੋਊਗਾ, ਬਿਮਾਰੀਆਂ ਤੋਂ ਜਿਹੜਾ ਬਚਾਅ ਹੋਣਾ ਹੀ ਹੋਣਾ, ਸਾਡਾ ਇੰਪੋਰਟ ਬਿੱਲ ਘੱਟ ਜੂਗਾ, ਸਾਡਾ ਮਤਲਬ ਰੁਪਈਏ ਦੇ ਵਿੱਚ ਬਹੁਤ ਉਹ ਹੋ ਜੂਗੀ, ਸਟਰੋਂਗ ਹੋ ਜੂਗਾ।
ਬਿਮਾਰੀਆਂ ਤੋਂ ਬਚਾਅ ਹੋ ਜਾਊਗਾ।
ਬੜੇ ਮਲਟੀ ਫਾਇਦਾ ਨੇ, ਮਤਲਬ ਕਹਿ ਲਓ ਇਹ ਤਾਂ ਇਹ ਹਵਾ ਵੀ ਸਾਫ਼ ਹੋਊਗੀ, ਕਿਉਂਕਿ ਜਦੋਂ ਪਤਾ ਨੈਚੁਰਲ ਜੇ ਕਾਰਬਨ ਤਾਂ ਪੋਲਿਊਸ਼ਨ ਘਟੂਗਾ, ਹਵਾ ਸਾਫ਼ ਹੋਊਗੀ, ਸਾਡੀ ਸਿਹਤ ਦੇ ਕਈ ਪਤਾ ਨਹੀਂ ਕਈ ਪੱਖੋਂ ਬਹੁਤ ਪੱਖੀ, ਮਤਲਬ ਮੈਂ ਇਹ ਗੱਲ ਕਰ ਰਿਹਾ, ਗੱਲ ਚੱਲੀ ਸੀ ਆਪਣੀ ਪਾਣੀ ਦੀ, ਹਵਾ ਵੀ ਸਾਡੇ ਲਈ ਬਹੁਤ ਮੈਟਰ ਕਰਦੀ ਆ। ਦਰਖਤ ਹੁਣ ਜਦੋਂ ਇਹ ਆ ਮੀਂਹ ਪਊਗਾ, ਕੋਸ਼ਿਸ਼ ਹੁੰਦੀ ਆ ਜਿੰਨੀ ਮਹਾਰਾਜ ਅੱਗੇ ਅਰਦਾਸ ਕਰਦੀ ਆ, ਜਿੰਨੇ ਕੁ ਬੂਟੇ ਲੱਗ ਸਕਦੇ ਨੇ ਕਿਤੇ ਡਿਵਾਈਡਰ 'ਤੇ, ਕਿਤੇ ਸੱਜੇ ਖੱਬੇ, ਚਲੋ ਬਰਸਾਤਾਂ ਦੇ ਵਿੱਚ ਜਿਵੇਂ ਬੂਟਿਆਂ ਦੀ ਲਾਉਣ ਦੀ ਕੋਸ਼ਿਸ਼ ਕਰਦੇ।
ਬੂਟੇ ਲਾਉਣ ਨਾਲ ਇਹਦੀ ਸੰਭਾਲ ਵੀ ਬਹੁਤ ਜ਼ਰੂਰੀ ਆ। ਲੋਕ ਲਾ ਤਾਂ ਦਿੰਦੇ ਨੇ, ਫੋਟੋਆਂ ਖਿਚਾ ਲੈਂਦੇ ਨੇ ਵੀ ਅਸੀਂ ਬੂਟੇ ਲਗਾਏ ਨੇ, ਪਰ ਉਹਨਾਂ ਦੀ ਸੰਭਾਲ ਕੋਈ ਨਹੀਂ ਕਰਦਾ, ਉਹ ਸੁੱਕ ਜਾਂਦੇ ਨੇ ਥੋੜ੍ਹੇ ਦਿਨਾਂ 'ਚ ਹੀ।
ਸੰਭਾਲ ਸੰਭਾਲ ਹਾਂ, ਸੁੱਕ ਜਾਂਦੇ ਨੇ, ਬਿਲਕੁਲ ਸੁੱਕ ਜਾਂਦੇ ਨੇ, ਕਿਉਂਕਿ ਬਰਸਾਤ ਦੇ ਵਿੱਚ ਤਾਂ ਹੋ ਜਾਂਦਾ, ਕੁਛ ਕੁ ਬੂਟੇ ਹੁੰਦੇ ਨੇ ਜਿਹੜੇ ਚੱਲ ਜਾਂਦੇ ਨੇ, ਜਿਵੇਂ ਨਿੰਮ ਵਗੈਰਾ ਹੋ ਗਈ, ਉਹ ਤਾਂ ਚੱਲ ਜਾਂਦੀ ਆ। ਜਿਹੜੇ ਹੋਰ ਹੁੰਦੇ ਨੇ ਉਹ ਥੋੜ੍ਹਾ ਜਿਹਾ ਪਾਣੀ ਛੇਤੀ ਮੰਗ ਲੈਂਦੇ, ਉਹ ਕਈ ਵਾਰੀ ਸੁੱਕ ਜਾਂਦੇ ਨੇ। ਇਹ ਕੋਈ ਕੋਈ ਭੰਨ ਦਿੰਦਾ, ਕੋਈ ਜਾਨਵਰ ਭੰਨ ਦਿੰਦਾ, ਮਤਲਬ ਰੇਸ਼ੋ ਜਿਹੜੀ ਉਹਦੀ ਸਰਵਾਈਵਲ ਜਿਹੜੀ ਹੈਗੀ ਉਹ ਮਤਲਬ ਰੇਸ਼ੋ ਬੜੀ ਘੱਟ ਹੁੰਦੀ ਹੈ।
ਬਾਈ ਜੀ, ਜਿਹੜਾ ਹੁਣ ਪਾਣੀ ਹੈ, ਪਾਣੀ ਹੁਣ ਪੀਣ ਵਾਸਤੇ ਵੀ ਹੁਣ ਵਿਕਣ ਲੱਗ ਗਿਆ ਦੁਕਾਨਾਂ ਦੇ ਉੱਤੇ। 20 ਰੁਪਏ ਦੀ ਬੋਤਲ ਮਿਲਦੀ ਹੈ, ਜੇ ਥੋੜ੍ਹੀ ਜਿਹੀ ਵਧੀਆ ਲੈ ਲਓਗੇ ਉਹ 50 ਰੁਪਏ ਦੀ ਮਿਲਦੀ ਹੈ ਤੇ 100 ਦੀ ਵੀ ਬੋਤਲ ਜਿਹੜੀ ਪਾਣੀ ਦੀ ਸਿਰਫ ਪੀਣ ਨੂੰ, ਜਿਹੜਾ ਕਦੇ ਸਰ ਪੰਜਾਬ ਦੇ ਵਿੱਚ ਤਾਂ ਪਾਣੀ ਬਹੁਤ ਸੀਗਾ ਔਰ ਫ੍ਰੀ ਮਿਲਦਾ ਸੀ, ਲੋਕਾਂ ਨੂੰ ਲੱਸੀ ਪਿਲਾਉਂਦੇ ਸੀ, ਪਾਣੀ ਮੰਗਦਾ ਸੀ ਕੋਈ। ਪਰ ਅੱਜ ਕੱਲ੍ਹ ਇਹ ਪਾਣੀ ਵੀ ਹੁਣ ਵਿਕਣ ਲੱਗ ਗਿਆ ਸਾਰਾ ਕੁਝ। ਲੋਕੀ ਜਿਹੜਾ ਪਾਣੀ ਵੇਸਟ ਬਹੁਤ ਕਰਦੇ ਆ ਤੇ ਗੱਡੀਆਂ ਧੋਂਦੇ ਨੇ ਪਾਣੀ ਦੀਆਂ ਪਾਈਪਾਂ ਲਾ ਲਾ ਕੇ, ਤੇ ਕੀ ਕਹਿਣਾ ਚਾਹੁੰਦੇ ਹੋ, ਇਹ ਵੀ ਕਾਰਨ ਹੈ?
ਦੇਖੋ ਕਈ ਅੱਜ ਮੈਂ ਨਾ ਇੱਕ ਛੋਟੇ ਜਿਹਾ ਨਾ ਫੇਸਬੁੱਕ 'ਤੇ ਚਲਾ ਰਿਹਾ ਸੀ ਤਾਂ ਇੱਕ ਵਿਚਾਰਾ ਸਧਾਰਨ ਜਿਹਾ ਕਿਸਾਨ, ਉਸ ਬੰਦੇ ਨੂੰ ਪਤਾ ਸੀ ਮੈਨੂੰ 7 ਘੰਟੇ ਲਾਈਟ ਮਿਲਣੀ ਆ। ਉਹਨੇ 3 ਘੰਟੇ 'ਚ ਉਹਦਾ ਕਹਿੰਦਾ ਮੇਰਾ ਇੱਕ ਕਿਆਰਾ ਭਰਦਾ, ਉਹਨੇ 2 ਕਿਆਰੇ ਭਰ ਲਏ, 6 ਘੰਟੇ ਹੋ ਗਏ। ਜਦ 7ਵਾਂ ਘੰਟਾ ਸਟਾਰਟ ਕੀਤਾ, ਉਹਨੇ ਤੀਜੇ ਕਿਆਰੇ ਨੂੰ ਪਾਣੀ ਨਹੀਂ ਲਾਇਆ, ਉਹਨੇ ਮੋਟਰ ਬੰਦ ਕਰਤੀ। ਉਹਨੂੰ ਕਹਿੰਦਾ ਮੈਨੂੰ ਪਤਾ ਸੀ ਮੇਰਾ ਕਿਆਰਾ ਨਹੀਂ ਭਰਨਾ ਤੇ ਪਾਣੀ ਵੇਸਟ ਹੋ ਜਾਣਾ, ਕਹਿੰਦਾ ਮੈਂ ਬੰਦ ਕਰਤਾ, ਮੈਂ 1 ਘੰਟਾ ਬਿਜਲੀ ਛੱਡਤੀ, ਮੈਂ ਨਹੀਂ ਭਰੂੰਗਾ ਕਿਉਂਕਿ ਵੇਸਟ ਹੋ ਜਾਣਾ ਸੀ। ਮੈਨੂੰ ਬਹੁਤ ਵਧੀਆ ਲੱਗਿਆ, ਮੈਨੂੰ ਬਹੁਤ ਖੁਸ਼ੀ ਹੋਈ ਉਹਦੀ ਸੁਣ ਕੇ ਕਿ ਦੇਖੋ ਅਵੇਅਰਨੈਸ ਤਾਂ ਹੋ ਰਹੀ ਹੈ ਨਾ। ਇਸ ਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਹੰਭਲਾ ਮਾਰਨ ਦੀ ਲੋੜ ਵੀ ਹੈ ਕਿ ਦੇਖੋ ਪਾਣੀ ਜਿੰਨਾ ਵੇਸਟ ਹੋ ਰਿਹਾ ਜੋ ਅਸੀਂ ਕਰਦੇ ਹਾਂ, ਕਿਉਂਕਿ ਗੌਰਮੈਂਟ ਨੇ ਲੁਧਿਆਣੇ ਦੇ ਵਿੱਚ 2 ਸਾਲ ਪਹਿਲਾਂ ਇਹ ਬਣਾਤਾ ਸੀ ਕਿ ਵਾਸ਼ਿੰਗ ਨਹੀਂ ਹੋਊਗੀ, ਵੇਸਟੇਜ ਨਹੀਂ ਹੋਊ ਪਾਣੀ ਦੀ, ਪਰ ਉਹ ਕਹਿ ਲਓ ਵੀ ਇਹ ਜਾਂ ਹੁਣ ਚੋਣਾਂ ਨੇ ਜਾਂ ਕੀ ਆ ਕੀ ਨਹੀਂ, ਤੁਸੀਂ ਸਮਝਦੇ ਹੋ ਕਿ ਉਹ ਠੰਡੇ ਬਸਤੇ 'ਚ ਪੈ ਗਿਆ ਸਾਰਾ ਕੰਮ।
ਠੰਡੇ ਬਸਤੇ 'ਚ ਪੈ ਗਏ ਆ।
ਜਦ ਕਿ ਸਾਨੂੰ ਇਸ ਵੱਲੋਂ ਥੋੜ੍ਹਾ ਜਿਹਾ ਅਵੇਅਰ ਹੋਣ ਦੀ ਲੋੜ ਆ।
ਅਵੇਅਰ ਹੋਣ ਦੀ ਲੋੜ ਹੈ।
ਸਾਨੂੰ ਦੇਖੋ ਮੁਸੀਬਤ ਸਾਡੀ ਪੀੜ੍ਹੀ ਨੂੰ ਹੀ ਆਉਣੀ ਆ, ਅਸੀਂ ਚੰਗਾ ਹੰਢਾ ਲਿਆ, ਪਰ ਸਾਨੂੰ ਅਗਲੀ ਪੀੜ੍ਹੀ ਵਾਸਤੇ ਵੀ ਸੋਚਣਾ ਬਣਦਾ, ਸਾਡਾ ਫਰਜ਼ ਆ।
ਬਿਲਕੁਲ ਬਣਦਾ ਜੀ, ਬਿਲਕੁਲ ਬਣਦਾ ਹੈ।
ਜੇ ਸਾਡੇ ਬੱਚੇ ਨੇ ਕਿ ਉਹਨਾਂ ਲਈ ਵੀ ਸਾਨੂੰ ਦੇਖੋ ਇਹ ਸਰੋਤ ਸਾਨੂੰ ਮਹਾਰਾਜ ਨੇ ਦਿੱਤਾ ਅਤੇ ਸਾਡਾ ਫਰਜ਼ ਅਸੀਂ ਅੱਗੇ ਉਹਨਾਂ ਨੂੰ ਦਈਏ।
ਖਾਲਸਾ ਜੀ, ਕਿਸ ਤਰ੍ਹਾਂ ਤੁਸੀਂ ਅਵੇਅਰ ਕਰਦੇ ਹੋ ਲੋਕਾਂ ਨੂੰ, ਕਿਸ ਤਰ੍ਹਾਂ ਤੁਸੀਂ ਸਾਈਕਲ ਦੇ ਉੱਤੇ ਮੈਸੇਜ ਦਿੰਦੇ ਹੋ ਔਰ ਕਿੰਨਾ ਕਿੰਨਾ ਲੋਕਾਂ ਨੂੰ ਤੁਸੀਂ ਇਹ ਸੁਨੇਹਾ ਦਿੰਦੇ ਹੋ?
ਦੇਖੋ ਇੱਦਾਂ ਜੇ ਰਸਤੇ 'ਚ ਕਿਤੇ ਦੇਖਦੇ ਹਾਂ ਸਮ ਟਾਈਮਸ ਕਦੇ ਕੋਈ ਪਾਣੀ ਵੇਸਟ ਕਰਦਾ ਦੇਖਿਆ ਨਜ਼ਰ ਆਉਂਦਾ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੇ, ਕਿਉਂਕਿ ਅਗਲਾ ਗੁੱਸਾ ਵੀ ਕਰ ਜਾਂਦਾ, ਹੱਥ ਕਰਕੇ ਬੇਨਤੀ ਕਰ ਲਈਦੀ ਆ, ਦੇਖੋ ਇੱਦਾਂ ਨਾ ਕਰੋ। ਬਹੁਤ ਸਮਝਦੇ ਨੇ ਕਈ, ਪਰ ਮੈਂ ਦੇਖਿਆ ਜਿਹੜੇ ਨਾ ਵਿਚਾਰੇ ਹੈਗੇ ਨੇ ਨਾ ਯੂਪੀ ਬਿਹਾਰ ਸਾਈਡ ਤੋਂ, ਜਿਹੜੇ ਉਹ ਗੱਡੀਆਂ ਧੋਂਦੇ ਨੇ ਜਾਂ ਵਿਹੜੇ ਧੋਂਦੇ ਜਾਂ ਲੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਤਾਂ ਸਿਰਫ ਆਪਣੇ ਕੰਮ ਤੱਕ ਮਤਲਬ ਹੁੰਦਾ ਕਿ ਅਸੀਂ ਆਪਣਾ ਛੇਤੀ ਛੇਤੀ ਕੰਮ ਕਰਨਾ, ਅਸੀਂ ਹੋਰ ਘਰ ਵੀ ਜਾਣਾ। ਚਲੋ ਮੇਨ ਲੋੜ ਤਾਂ ਜਿਹੜੇ ਮਾਲਕ ਆ ਉਹਨੂੰ ਹੁੰਦੀ ਆ ਕਿ ਹਾਂ ਯਾਰ, ਤੁਹਾਨੂੰ ਇਹ ਇਸ ਗੱਲ ਦੀ ਇੰਪੋਰਟੈਂਸ ਨੂੰ ਸਮਝਣਾ ਚਾਹੀਦਾ, ਇਹ ਮਹੱਤਤਾ ਕਿੰਨੀ ਸਾਡੇ ਲਈ ਜ਼ਰੂਰੀ ਹੈ, ਸਾਡੇ ਲਈ ਕਿੰਨਾ ਜ਼ਰੂਰੀ ਇਹ ਤੱਤ ਹੈ। ਇਸ ਕਰਕੇ ਮੇਰੀ ਇਹੀ ਬੇਨਤੀ ਹੈ ਕਿ ਦੇਖੋ, ਇੱਕ ਮੈਨੂੰ ਬਹੁਤ ਤਜਰਬਾ ਬੜਾ ਹੁੰਦਾ, ਬੜੇ ਬੰਦੇ ਦੇ ਵਿਚਾਰ ਮਿਲਦੇ। ਇੱਕ ਬੰਦਾ ਇੱਥੇ ਤੱਕ ਕਹਿੰਦਾ, ਮੈਂ ਕਹਿੰਦਾ ਸਾਡੇ ਘਰੇ ਕੰਮ ਵਾਲੀ ਹੈ, ਸਾਡੀ ਹਿੰਮਤ ਨਹੀਂ ਹੈ ਅਸੀਂ ਉਹਨੂੰ ਇਹ ਗੱਲ ਕਹਿ ਦਈਏ ਕਿ ਤੂੰ ਟੂਟੀ ਖੁੱਲ੍ਹੀ ਛੱਡ, ਭਾਂਡੇ ਧੋਣੇ ਮਾੜਾ ਜਿਹਾ ਉਹਨੂੰ ਸਟੋਰ ਕਰ ਲੈ ਕਰਕੇ, ਤੂੰ ਪਹਿਲਾਂ ਹੌਲੀ ਸਲੋਅ ਕਰ ਲੈ ਜਾਂ ਘੱਟ ਕਰ ਲੈ। ਕਹਿੰਦਾ ਸਾਡੀ ਇੰਨੀ ਜ਼ਰੂਰਤ ਨਹੀਂ ਹੈਗੀ, ਮਤਲਬ ਅਸੀਂ ਉਹਨੂੰ ਇਹ ਗੱਲ ਕਹਿ ਦਈਏ ਕਿ ਹਾਂ ਵੀ ਅਸੀਂ। ਮੈਂ ਕਿਹਾ ਦੇਖੋ, ਇਹ ਸੋਚਣਾ ਤਾਂ ਤੁਹਾਨੂੰ ਹੀ ਪੈਣਾ। ਮੈਂ ਕਿਹਾ ਉਹਨੂੰ ਕੋਈ ਇਨਸੈਂਟਿਵ ਟਾਈਪ ਕੁਛ ਇੱਦਾਂ ਦਾ ਕਰ ਦਿਓ ਤਾਂ ਕਿ ਉਹਨੂੰ ਲਾਲਚ ਦਿਓ ਵੀ ਤਾਂ ਵੀ ਜੇ ਤੂੰ ਇੰਨਾ ਪਾਣੀ ਬਚਾਏਂਗੀ ਤਾਂ ਅਸੀਂ ਆਹ ਕਰਾਂਗੇ ਜਾਂ ਕਿੱਦਾਂ। ਮੈਂ ਕਿਹਾ ਥੋੜ੍ਹਾ ਬਹੁਤ ਚਲੋ ਇਹ ਆਪਾਂ ਇੱਕ ਹੰਭਲਾ ਹੀ ਹੁੰਦਾ, ਕੋਸ਼ਿਸ਼ ਹੀ ਹੁੰਦੀ ਆ। ਮਤਲਬ ਬੜੇ ਰੀਜ਼ਨ ਨੇ, ਬੜੀਆਂ ਗੱਲਾਂ ਨੇ। ਮਤਲਬ ਦੇਖੋ, ਜੇ ਅਸੀਂ ਸੋਚਾਂਗੇ, ਵਿਚਾਰਾਂਗੇ ਤਾਂ ਹੀ ਇਹਦੇ ਬਾਰੇ ਕੁਝ ਹੋ ਸਕਦਾ, ਸਾਰੇ ਰਲ ਮਿਲ ਕੇ।
ਜੀ ਬਿਲਕੁਲ ਜੀ ਬਿਲਕੁਲ, ਰਲ ਮਿਲ ਕੇ ਹੋਊਗਾ ਕੁਛ। ਕੋਈ ਬੰਦੇ ਤੁਹਾਡੇ ਨਾਲ ਰਲੇ ਵੀ ਹੈ ਜਾਂ ਕੋਈ ਤੁਹਾਡੇ ਨਾਲ ਕੋਈ ਸਹਿਮਤ ਵੀ ਹੋਏ ਨੇ ਬੰਦੇ?
ਬੜੇ ਬੜੇ ਦੇਖੋ, ਹਰ ਤਰ੍ਹਾਂ ਦੇ ਇਨਸਾਨ ਨੇ, ਬਹੁਤ ਹੈਗੇ ਨੇ ਜਿਹੜੇ ਸਹਿਮਤ ਹੋਏ, ਜਿਹੜੇ ਵਾਕਈ ਹੌਸਲਾ ਅਫਜ਼ਾਈ ਕਰਦੇ, ਤੁਸੀਂ ਬਹੁਤ ਵਧੀਆ ਉਪਰਾਲਾ ਹੈ ਤੁਹਾਡਾ, ਇੱਦਾਂ ਕਰ ਰਹੇ ਹੋ, ਚੰਗੀ ਗੱਲ ਹੈ ਇਹ। ਅਤੇ ਬਹੁਤ ਹੈਗੇ ਨੇ, ਬੜੇ ਮਿਲਦੇ ਨੇ।
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਸੀਂ ਸੋਸ਼ਲ ਮੀਡੀਆ ਨੂੰ ਇਸਤੇਮਾਲ ਨਹੀਂ ਕਰਦੇ? ਵੀ ਜਿਵੇਂ ਤੁਸੀਂ ਹੁਣ ਆਪਣਾ ਸਾਈਕਲ ਦੇ ਉੱਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਤੇ ਕੋਈ ਸੋਸ਼ਲ ਮੀਡੀਆ ਤੇ ਕੋਈ ਐਸਾ ਪੇਜ ਨਹੀਂ ਬਣਾਇਆ ਜਿਹਦੇ ਨਾਲ ਤੁਸੀਂ ਲੋਕ ਹੋਰ ਅਵੇਅਰ ਹੋਣ?
ਪੇਜ ਨਹੀਂ ਬਣਾਇਆ ਮੈਂ ਹਾਲੇ ਐਸਾ ਐਸਾ ਕੋਈ ਨਹੀਂ। ਹਾਂ, ਕੋਈ Facebook 'ਤੇ ਕੋਈ ਵਧੀਆ ਲੱਗਦੇ ਤਾਂ ਉਹ ਸ਼ੇਅਰ ਕਰ ਲਈਦਾ ਵੀ ਹਾਂ ਇੱਦਾਂ ਦਾ, ਪਰ ਪੇਜ ਵਗੈਰਾ ਨਹੀਂ ਮੈਂ ਹਾਲੇ ਕੋਈ ਬਣਾਇਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰਾਂ ਨੂੰ ਵੀ ਤੇ ਆਪਣੇ ਭਾਰਤ ਵਾਸੀਆਂ ਨੂੰ ਵੀ, ਪਾਣੀ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ ਔਰ ਕਿੰਨਾ ਕੁ ਬਚਾਉਣਾ ਚਾਹੀਦਾ ਆ, ਜਿਹਦੇ ਨਾਲ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈਗੀ ਆ ਜਾਂ ਆਉਣ ਵਾਲੀ ਜਨਰੇਸ਼ਨ ਹੈਗੀ ਆ, ਉਹਨਾਂ ਵਾਸਤੇ ਪਾਣੀ ਆਪਾਂ ਛੱਡ ਕੇ ਜਾਈਏ?
ਦੇਖੋ, ਮੈਂ ਕੋਈ ਬਹੁਤ ਵੱਡਾ ਐਨਾਲਿਸਟ ਨਹੀਂ ਹੈਗਾ। ਮੈਂ ਤੁਹਾਨੂੰ ਕਹਿ ਦਵਾਂ ਮੈਂ ਬਹੁਤ ਐਨਾਲਿਸਟ ਹਾਂ, ਮੈਂ ਬਹੁਤ ਐਨਾਲਾਈਜ਼ ਕੀਤਾ, ਇਹੋ ਜਿਹਾ ਕੁਛ ਨਹੀਂ ਹੈਗਾ। ਪਰ ਹਾਂ ਦੇਖੋ, ਮੈਂ ਤਾਂ ਦੇਸੀ ਜੱਟ ਬੂਟ ਜਿਹਾ ਬੰਦਾ, ਪਰ ਕੁਝ ਸਾਲ ਪਹਿਲਾਂ ਹੀ ਇੱਕ ਖਟਕਿਆ ਸੀ ਵੀ ਇਹ ਪੰਗਾ ਇੱਕ ਦਿਨ ਪਊਗਾ ਕਿ ਪਾਣੀ ਦੇ ਸਾਨੂੰ ਹਜ਼ਾਰਾਂ ਕਰੋੜ ਦਾ ਖਰਚਾ ਆ ਜਾਣਾ। ਔਰ ਇਹੀ ਗੱਲ ਹੋਈ 1.5 ਸਾਲ ਪਹਿਲਾਂ ਤੁਸੀਂ ਬਿਆਨ ਸ਼ਾਇਦ ਸੁਣਿਆ ਹੋਣਾ ਪੰਜਾਬ ਗੌਰਮੈਂਟ ਦਾ ਕਿ 2200 ਕਰੋੜ ਰੁਪਈਆ ਇਕੱਲਾ, ਲਗਭਗ 2200 ਕਰੋੜ ਰੁਪਈਆ ਲੁਧਿਆਣੇ ਲਈ ਇਕੱਲੇ ਲਈ ਉਹ ਮਤਲਬ ਵਰਲਡ ਬੈਂਕ ਤੋਂ ਲੋਨ ਲਿਆ ਇਹਨਾਂ ਨੇ। ਉਹ ਡਰ ਸੀਗਾ ਮਨ ਵੀ ਦੇਖੋ ਸਾਡੀ ਕਪੈਸਿਟੀ ਹੈ ਨਹੀਂ, ਅਸੀਂ ਇਕਨੋਮਿਕਲੀ ਤਾਂ ਪਹਿਲਾਂ ਹੀ ਅਸੀਂ ਬਹੁਤ ਬੁਰੀ ਤਰ੍ਹਾਂ ਹਿੱਟ ਕਰ ਚੁੱਕੇ ਹਾਂ, ਕਰਜ਼ਾ ਇੰਨਾ ਜ਼ਿਆਦਾ ਵੀ ਅਸੀਂ ਕੁਝ ਚੀਜ਼ਾਂ ਨੂੰ ਜੇ ਅਸੀਂ ਬਚਾ ਸਕਦੇ ਤਾਂ ਬਚਾ ਸਕਦੇ ਸੀਗੇ, ਠੀਕ ਹੈ ਨਾ। ਉਹ ਹੁਣ ਉਹ ਦੇਖੋ ਉਹਦੇ 'ਤੇ ਕੰਮ ਹੋਇਆ, ਉਹ ਕੰਮ ਹੋਊਗਾ, ਕਿੰਨਾ ਕਾਮਯਾਬ ਹੁੰਦਾ ਕਿੰਨਾ ਨਹੀਂ ਹੁੰਦਾ, ਠੀਕ ਹੈ ਨਾ, ਲੱਗੇ ਹੋਏ ਨੇ। ਪਰ ਇਹ ਮਤਲਬ ਕਿ ਜੇ ਅਸੀਂ ਬਚਾਉ ਸਾਂਭੇ, ਇਸ ਨੂੰ ਸਾਂਭਣਾ ਪੈਣਾ ਸਾਨੂੰ। ਅਸੀਂ ਮਤਲਬ ਇਹਨਾਂ ਕੰਮਾਂ ਵਾਸਤੇ ਸਾਡੇ ਕੋਲ ਭਲੇ ਉਹ ਪੈਸਾ ਨਹੀਂ ਹੈਗਾ, ਬਹੁਤ ਕੁਛ ਇੱਦਾਂ ਲੀਕੇਜਾਂ ਹੋ ਰਹੀਆਂ ਨੇ, ਬਹੁਤ ਕੁਝ ਹੋ ਰਿਹਾ। ਸਾਨੂੰ ਇਹ ਸਾਰਿਆਂ ਨੂੰ ਰਲ ਕੇ, ਇਕੱਲੇ ਇੱਕ ਦਾ ਕੰਮ ਨਹੀਂ। ਜੇ ਤੁਸੀਂ ਕਹਿੰਦੇ ਗੌਰਮੈਂਟ ਕੋਲ ਇੰਨਾ ਇਨਫਰਾਸਟਰਕਚਰ ਨਹੀਂ ਹੈ, ਨਾ ਪੈਸਾ ਨਾ ਫੰਡ ਨਾ ਕੁਛ ਹੈ ਨਾ, ਸਾਨੂੰ ਰਲ ਕੇ ਹੀ ਕਰਨਾ ਪੈਣਾ, ਸਾਨੂੰ ਮਿਲ ਕੇ ਕਰਨਾ ਪੈਣਾ ਕਿ ਅਸੀਂ ਸਾਰੇ ਮਿਲ ਕੇ ਹੰਭਲਾ ਮਾਰੀਏ, ਇਸ ਵੱਲ ਧਿਆਨ ਦਈਏ, ਗੌਰ ਕਰੀਏ, ਨਹੀਂ ਤਾਂ ਇਹਦੇ ਸਾਨੂੰ ਨਤੀਜੇ ਬਹੁਤ ਭਿਅੰਕਰ ਭੁਗਤਣੇ ਪੈਣਗੇ।
ਭਿਅੰਕਰ ਭੁਗਤਣੇ ਪੈਣਗੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਹੈ ਔਰ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਤੁਸੀਂ ਵਧੀਆ ਉਪਰਾਲਾ ਕਰ ਰਹੇ ਹੋ। ਸੋ ਇਹ ਗੱਲ ਬੜੀ ਵਿਚਾਰਨ ਵਾਲੀ ਹੈ। ਜੇ ਅੱਜ ਅਸੀਂ ਪਾਣੀ ਨਾ ਬਚਾਇਆ ਤੇ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਹੈਗੀਆਂ, ਉਹਨਾਂ ਵਾਸਤੇ ਪਾਣੀ ਨਹੀਂ ਬਚਣਾ। ਹਵਾ ਪੋਲਿਊਟ ਹੁੰਦੀ ਜਾਂਦੀ ਹੈ ਤੇ ਪਾਣੀ ਖਤਮ ਹੁੰਦਾ ਜਾਂਦਾ, ਪਾਣੀ ਦਾ ਲੈਵਲ ਜਿਹੜਾ ਉਹ ਥੱਲੇ ਹੁੰਦਾ ਜਾਂਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਜਿਹੜੇ ਭਿਅੰਕਰ ਜਿਹੜੇ ਨਤੀਜੇ ਇਹਦੇ ਸਾਹਮਣੇ ਆ ਸਕਦੇ ਨੇ। ਤੁਸੀਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਅਸੀਂ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਜ਼ਰੂਰ ਦੱਸਣਾ ਵੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਤੁਸ਼ਾਰ ਕਪੂਰ ਦੇ ਨਾਲ ਪ੍ਰਦੀਪ ਭੰਡਾਰੀ, scroll punjab.